ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਣੀ ਬੜੀ ਖਾਸ ਵੀਡੀਓ ਹੈ। ਖਾਸ ਵੀਡੀਓ ਇਹ ਉਹਨਾਂ ਲੋਕਾਂ ਵਾਸਤੇ ਵੀਡੀਓ ਅੱਜ ਦੀ ਆਪਣੀ, ਜਿਹੜੀ ਕਿ ਬਹੁਤ ਸਸਤੀ ਕਾਰ ਲੈਣਾ ਚਾਹੁੰਦੇ ਆ। ਉਹ ਸਸਤੀ ਦੇ ਪਿੱਛੇ ਕਾਰਨ ਕੁਝ ਵੀ ਹੋ ਸਕਦਾ ਹੈ। ਇੱਕ ਤਾਂ ਜੇ ਕਈ ਵਾਰੀ ਕਾਰ ਲੈਣਾ ਕਿਸੇ ਦਾ ਸੁਪਨਾ ਹੀ ਹੁੰਦਾ, ਕਾਰ ਲੈਣੀ ਚਾਹੁੰਦਾ ਹੁੰਦਾ ਪਰ ਲੈ ਨਹੀਂ ਸਕਦੇ ਹੁੰਦੇ, ਜਾਂ ਦੂਜੇ ਨੰਬਰ ਤੇ ਕੋਈ ਬਿਜ਼ਨਸ ਕਰਦਾ ਹੁੰਦਾ, ਕੋਈ ਇਹੋ ਜਿਹਾ ਬਿਜ਼ਨਸ ਜਿਹਦੇ ਵਿੱਚ ਇੱਧਰ ਉੱਧਰ ਉਹਨਾਂ ਨੂੰ ਜ਼ਿਆਦਾ ਸਮਾਨ ਦੀ ਢੋਆ ਢੁਆਈ ਕਰਨੀ ਪੈਂਦੀ ਹੈ, ਜਿਵੇਂ ਕੋਈ ਮਨਿਆਰੀ ਦਾ ਕੰਮ ਕਰਦਾ ਜਾਂ ਕੋਈ ਕੱਪੜੇ ਦਾ ਕੰਮ ਕਰਦਾ, ਹੋਰ ਆਪਣੇ ਜਾਂ ਖੇਤ ਕੋਈ ਜ਼ਿਮੀਂਦਾਰ ਆ ਜਿਨ੍ਹਾਂ ਕੋਲੇ ਕੰਬਾਈਨ ਹੈ, ਜਾਂ ਕੋਈ ਕਿਰਾਏ ਦਾ ਕੰਮ ਕਰਦਾ, ਤੇ ਉਹਨਾਂ ਨੂੰ ਜ਼ਿਆਦਾਤਰ ਗੱਡੀ ਦੇ ਘੁੰਮਣਾ ਪੈਂਦਾ, ਸਮਾਨ ਇੱਧਰ ਉੱਧਰ ਲੈ ਕੇ ਜਾਣਾ ਪੈਂਦਾ, ਜਿਵੇਂ ਟੁੱਟ ਭੱਜ ਹੋ ਜਾਂਦੀ ਹੈ। ਸੋ ਮੋਟਰਸਾਈਕਲ ਦੀ ਰੇਟ ਦੀਆਂ ਗੱਡੀਆਂ ਮੈਂ ਤੁਹਾਨੂੰ ਸੁਜੈਸਟ ਕਰਨ ਲੱਗਿਆ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤਿੰਨ ਗੱਡੀਆਂ ਦੱਸੂੰਗਾ ਪੈਟਰੋਲ ਵਾਲੀਆਂ ਤੇ ਇੱਕ ਗੱਡੀ ਤੁਹਾਨੂੰ ਦੱਸਾਂਗਾ ਜੀ ਡੀਜ਼ਲ ਵਾਲੀ, ਜਿਹੜੀ ਕਿ ਆਉਂਦੀ ਤਾਂ ਮੋਟਰਸਾਈਕਲ ਦੇ ਰੇਟ 'ਚ ਹੈ। ਜਿੰਨਾ ਟਾਈਮ ਤੁਸੀਂ ਵਰਤਣੀ ਆ ਵਰਤ ਲਓ, ਦੋ ਸਾਲ ਤਿੰਨ ਸਾਲ ਵਿੱਚ ਜਿੰਨੇ ਦੀ ਲਈ ਹੈ ਉਨੇ ਦੀ ਤੁਹਾਡੀ ਉਹ ਗੱਡੀ ਵਿਕ ਜੂਗੀ। ਇਹੋ ਜਿਹੀਆਂ ਗੱਡੀਆਂ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੜੀ ਗੱਡੀ ਵਧੀਆ ਲੱਗੀ। ਪਹਿਲੇ ਨੰਬਰ ਤੇ ਜਿਹੜੀ ਮੈਂ ਤੁਹਾਨੂੰ ਕਾਰ ਸੁਜੈਸਟ ਕਰਨ ਲੱਗਿਆ ਜੀ, ਉਹ ਹੈ ਜੀ ਮਾਰੂਤੀ ਦੀ ਅੱਠ ਸੌ, ਦੋ ਹਜ਼ਾਰ ਦਸ ਜਾਂ ਗਿਆਰਾਂ ਮਾਡਲ। ਜੇਕਰ ਤੁਸੀਂ ਲੈਂਦੇ ਹੋ, ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ ਸਿਰਫ ਗੱਡੀ ਮਿਲ ਜੂਗੀ। ਐਵਰੇਜ ਬਹੁਤ ਵਧੀਆ ਹੁੰਦੀ ਹੈ, ਸਰਵਿਸ ਬਹੁਤ ਸਸਤੀ ਹੋ ਜਾਂਦੀ ਹੈ। ਬਾਕੀ ਤੁਹਾਨੂੰ ਇਹਦਾ ਪਤਾ ਹੀ ਹੈ, ਇੰਜਨ ਬਹੁਤ ਵਧੀਆ, ਕੋਈ ਇਹਨੂੰ ਕੁਝ ਹੁੰਦਾ ਹੀ ਨਹੀਂਗਾ। ਇਹਦੀ ਐਵਰੇਜ ਵੀ ਦੋਸਤੋ ਬਹੁਤ ਚੰਗੀ ਹੁੰਦੀ ਹੈ, ਅਠਾਰਾਂ ਵੀਹ ਦੀ ਇਹਦੀ ਐਵਰੇਜ ਹੁੰਦੀ ਹੈ। ਇਹ ਜ਼ਿਆਦਾ ਬੈਨੀਫਿਟ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਦੇ ਬੱਚੇ ਗੱਡੀ ਸਿੱਖਣਾ ਚਾਹੁੰਦੇ ਆ, ਜਾਂ ਤੁਸੀਂ ਗੱਡੀ ਸਿੱਖਣਾ ਚਾਹੁੰਦੇ ਹੋ, ਜਾਂ ਕੋਈ ਲੇਡੀਜ਼ ਜਿਹੜੀ ਕੋਈ ਗੱਡੀ ਸਿੱਖਣਾ ਚਾਹੁੰਦੀ ਹੈ, ਉਹਦੇ ਵਾਸਤੇ ਬਹੁਤ ਬੈਨੀਫਿਟ ਵਾਲੀ ਕਾਰ ਹੈ ਇਹ। ਦੋ ਹਜ਼ਾਰ ਦਸ ਗਿਆਰਾਂ ਮਾਡਲ ਤੁਹਾਨੂੰ ਚਾਲੀ ਪੰਜਾਹ ਹਜ਼ਾਰ ਰੁਪਏ ਦੀ ਮਿਲ ਜੂਗੀ। ਦੋ ਤਿੰਨ ਸਾਲ ਗੱਡੀ ਨੂੰ ਵਧੀਆ ਖਿੱਚ ਕੇ ਵਰਤੋ, ਜਿਵੇਂ ਮਰਜ਼ੀ ਖੱਡਿਆਂ ਖੁੱਡਿਆਂ ਵਿੱਚ ਦੀ ਕੱਢੋ, ਤੇ ਜਿੱਦੇ ਤੁਸੀਂ ਵੇਚਣੀ ਹੈ ਆਰਾਮ ਨਾਲ ਕੋਈ ਪੈਂਤੀ ਚਾਲੀ ਹਜ਼ਾਰ ਰੁਪਏ ਦੀ ਇੱਕ ਕਬਾੜੀਆ ਵੀ ਚੱਕ ਕੇ ਲੈ ਜਾਊਗਾ ਤੁਹਾਡੇ ਘਰੋਂ। ਸੋ ਇੱਕ ਬਹੁਤ ਵਧੀਆ ਆਪਸ਼ਨ ਹੈ ਤੁਹਾਡੇ ਵਾਸਤੇ, ਇਹ ਤੁਸੀਂ ਲੈ ਸਕਦੇ ਹੋ ਜੀ। ਦੂਜੇ ਨੰਬਰ ਤੇ ਜਿਹੜੀ ਮੈਂ ਤੁਹਾਨੂੰ ਗੱਡੀ ਦੱਸਣ ਲੱਗਿਆ, ਉਹ ਹੈਗੀ ਆ ਜੀ ਹੁੰਡਾਈ ਦੀ ਸੈਂਟਰੋ। ਬਹੁਤ ਵਧੀਆ ਗੱਡੀ ਹੈ, ਬਹੁਤ ਸਿਰੇ ਦਾ ਇਹਦਾ ਇੰਜਣ ਹੈ, ਐਵਰੇਜ ਵਧੀਆ ਠੀਕ ਠਾਕ ਜੀ ਹੈ, ਉੱਚੀ ਇੰਨੀ ਹੈ, ਜੇਕਰ ਤੁਹਾਡੀ ਹਾਈਟ ਜ਼ਿਆਦਾ ਹੈ ਜਾਂ ਤੁਸੀਂ ਪੱਗ ਬੰਨ੍ਹਦੇ ਹੋ ਤਾਂ ਤੁਹਾਨੂੰ ਬਹੁਤ ਵਧੀਆ ਰਹੂਗੀ ਇਹ ਕਾਰ।
ਇਹਨੂੰ ਜੇਕਰ ਤੁਸੀਂ ਖੇਤਾਂ ਖੂਤਾਂ ਦੇ ਵਿੱਚ ਵੀ ਖਿੱਚੀ ਫਿਰੋਗੇ ਨਾ, ਇਹਨੂੰ ਕੁਝ ਨਹੀਂ ਹੁੰਦਾ। ਇਹ ਗੱਡੀ ਨੂੰ ਜਿਵੇਂ ਮਰਜ਼ੀ ਵਰਤੀ ਚੱਲਿਓ। ਬੱਚਿਆਂ ਨੇ ਸਿੱਖਣੀ ਹੈ ਤਾਂ ਵਧੀਆ, ਢੋਆ ਢੋਆਈ ਦਾ ਇਹਦੇ ਤੋਂ ਕੰਮ ਲੈਣਾ ਤਾਂ ਵਧੀਆ। ਕੋਈ ਕੰਬਾਈਨ ਦੇ ਪਿੱਛੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ, ਕਰਾਹੇ ਕਰੂਹੇ ਲਾਉਂਦੇ ਆ ਜਿਵੇਂ ਲੋਕ, ਉਹਨਾਂ ਨੂੰ ਟਰੈਕਟਰ, ਉਹਨਾਂ ਨੂੰ ਕਾਰ ਦੀ ਲੋੜ ਹੁੰਦੀ ਹੈ, ਉਹਨਾਂ ਦੇ ਪਿੱਛੇ ਜਿਵੇਂ ਮਰਜ਼ੀ ਖਿੱਚੀ ਫਿਰੋ। ਜਾਂ ਜੇਕਰ ਤੁਹਾਡੀ ਕੋਈ ਦੁਕਾਨ ਹੈ, ਸ਼ਾਪ ਹੈ, ਕੋਈ ਦੋਧੀ ਦਾ ਕੰਮ ਕਰਦਾ, ਉਹ ਵੀ ਜਿਵੇਂ ਮਰਜ਼ੀ ਲਈ ਫਿਰਿਓ। ਗੱਡੀ ਤੁਹਾਨੂੰ ਦੋ ਹਜ਼ਾਰ ਸੱਤ ਮਾਡਲ ਜੇ ਤੁਸੀਂ ਲੈ ਲੈਂਦੇ ਹੋ ਤਾਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ, ਪਚਵੰਜਾ ਹਜ਼ਾਰ ਰੁਪਏ ਦੀ ਤੁਹਾਨੂੰ ਇੱਕ ਬਹੁਤ ਵਧੀਆ ਗੱਡੀ ਮਿਲ ਜੂਗੀ। ਸਸਪੈਂਸ਼ਨ ਵਗੈਰਾ ਬਹੁਤ ਵਧੀਆ ਹੁੰਦਾ। ਇਹਨੂੰ ਵੀ ਖੱਡਿਆਂ ਖੁੱਡਿਆਂ ਵਿੱਚ ਦੀ, ਖਾਲਾਂ ਖੂਲਾਂ ਵਿੱਚ ਦੀ ਜਿਵੇਂ ਮਰਜ਼ੀ ਟਪਾਈ ਫਿਰਿਓ, ਤੁਹਾਨੂੰ ਦਿੱਕਤ ਨਹੀਂ ਦੇਣੀ ਇਹ ਕਾਰ ਨੇ। ਸੋ ਇਹ ਕਾਰ ਜੇ ਆਪਾਂ ਦੇਖਿਆ ਜਾਵੇ ਦੋ ਤਿੰਨ ਸਾਲ ਵਰਤ ਕੇ, ਉਹੀ ਗੱਲ, ਚਾਲੀ ਤੀਹ ਚਾਲੀ ਹਜ਼ਾਰ ਦੀ ਤੁਹਾਡੇ ਘਰੋਂ ਤੋਲ ਕੇ ਕਬਾੜੀਆ ਚੱਕ ਕੇ ਲੈ ਜਾਊਗਾ। ਸੋ ਇਹ ਗੱਡੀ ਨੂੰ ਜ਼ਰੂਰ ਲੈ ਸਕਦੇ ਹੋ। ਤੀਜੇ ਨੰਬਰ ਤੇ ਜਿਹੜੀ ਗੱਡੀ ਹੈਗੀ ਆ ਜੀ, ਉਹ ਗੱਡੀ ਹੈ ਜੀ ਮਰੂਤੀ ਸੁਜ਼ੂਕੀ ਦੀ ਵੈਗਨਾਰ। ਜਦੋਂ ਦੀ ਗੱਡੀ ਕੰਪਨੀ ਨੇ ਬਣਾਈ ਹੈ, ਪਹਿਲੇ ਨੰਬਰ ਤੇ ਇਹਦੀ ਸੇਲ ਰਹੀ ਹੈ। ਨਵੀਂ ਵੀ ਬਹੁਤ ਜ਼ਿਆਦਾ ਵਿਕਦੀ ਹੈ ਤੇ ਪੁਰਾਣੀ ਵੀ ਬਹੁਤ ਜ਼ਿਆਦਾ ਵਿਕਦੀ ਹੈ। ਪੱਚੀ ਤੋਂ ਤੀਹ ਪਰਸੈਂਟ ਕਾਰ ਆਪਦਾ ਜਿਹੜਾ ਟੋਟਲ ਕਾਰਾਂ ਦੇ ਮੁਕਾਬਲੇ ਆਪਦੀ ਜਗ੍ਹਾ ਬਣਾ ਕੇ ਬੈਠੀ ਹੈ ਵੈਗਨਾਰ, ਜਿਹੜੀ ਕਿ ਇੱਕ ਬਹੁਤ ਵਧੀਆ ਆਪਸ਼ਨ ਹੈ। ਲੰਮੇ ਬੰਦਿਆਂ ਵਾਸਤੇ ਬਹੁਤ ਵਧੀਆ ਆਪਸ਼ਨ ਹੈ। ਫੋਰ ਸਿਲੰਡਰ ਇੰਜਣ ਹੈ ਇਹਦਾ, ਜਿੱਥੇ ਮਰਜ਼ੀ ਲਈ ਫਿਰਿਓ, ਮਿੱਟੀ ਘੱਟੇ ਖਾਲਾਂ ਖੂਲਾਂ ਵਿੱਚ ਦੀ। ਗੱਡੀ ਉੱਚੀ ਵੀ ਬਹੁਤ ਹੈ, ਗੱਡੀ ਦੇ ਵਿੱਚ ਸਮਾਨ ਵੀ ਬਹੁਤ ਜ਼ਿਆਦਾ ਟਿਕ ਜਾਂਦਾ, ਸਸਪੈਂਸ਼ਨ ਇਹਦਾ ਬਹੁਤ ਵਧੀਆ, ਇੰਜਣ ਨੂੰ ਤਾਂ ਇਹਦੇ ਨੂੰ ਕੁਝ ਹੁੰਦਾ ਹੀ ਨਹੀਂਗਾ। ਬਹੁਤ ਵਧੀਆ ਫੋਰ ਸਿਲੰਡਰ ਇੰਜਣ ਹੈ ਇਹਦਾ। ਸੋ ਇਹ ਗੱਡੀ ਜੇਕਰ ਤੁਸੀਂ ਦਸ ਜਾਂ ਗਿਆਰਾਂ ਮਾਡਲ ਲੈ ਲੈਂਦੇ ਹੋ ਤਾਂ ਇੱਕ ਲੱਖ ਰੁਪਏ ਦੇ ਅੰਦਰ ਅੰਦਰ ਤੁਹਾਨੂੰ ਇਹ ਗੱਡੀ ਆਰਾਮ ਨਾਲ ਹੀ ਮਿਲ ਜੂਗੀ। ਗੱਡੀ ਨੂੰ ਜਿਵੇਂ ਮਰਜ਼ੀ ਤੁਸੀਂ ਦੋ ਹਜ਼ਾਰ ਤੀਹ ਤੱਕ ਜੇ ਦਸ ਗਿਆਰਾਂ ਮਾਡਲ ਲੈ ਲੈਂਦੇ ਹੋ, ਪਾਸਿੰਗ ਕਰਵਾ ਲਓ। ਪਾਸਿੰਗ ਕਰਵਾ ਕੇ ਦੋ ਹਜ਼ਾਰ ਤੀਹ ਤੱਕ ਗੱਡੀ ਨੂੰ ਜਿਵੇਂ ਮਰਜ਼ੀ ਵਰਤੋ। ਏਸੀ ਬਹੁਤ ਵਧੀਆ ਹੁੰਦਾ ਗੱਡੀ ਦਾ, ਮੀਂਹ ਕਣੀ ਤੋਂ ਤੁਹਾਨੂੰ ਬਚਾ ਦੂਗੀ। ਸੋ ਜੇਕਰ ਤੁਸੀਂ ਇੱਕ ਸਸਤੀ ਗੱਡੀ ਦੀ ਭਾਲ ਚੋਂ, ਮੋਟਰਸਾਈਕਲ ਦੀ ਗੱਡੀ ਦੇ ਰੇਟ ਦੇ ਵਿੱਚ ਗੱਡੀ ਆ ਜਾਂਦੀ ਹੈ, ਮੋਟਰਸਾਈਕਲ ਦੇ ਰੇਟ ਦੇ ਵਿੱਚ ਇਹ ਗੱਡੀ ਆ ਜਾਂਦੀ ਹੈ, ਜਿੰਨੇ ਦਾ ਅੱਜ ਕੱਲ੍ਹ ਲੱਖ ਰੁਪਈਏ ਦਾ ਹੀ ਮੋਟਰਸਾਈਕਲ ਆਉਂਦਾ, ਤੇ ਇਹ ਚਾਰ ਪਹੀਆ ਜਿਹੜੀ ਹੈਗੀ ਆ ਤੁਹਾਨੂੰ ਗੱਡੀ ਮਿਲ ਜੂਗੀ। ਤੁਹਾਡੇ ਪਰਿਵਾਰ ਵਾਸਤੇ ਵੀ ਬਹੁਤ ਵਧੀਆ, ਬੱਚਿਆਂ ਨੇ ਸਿੱਖਣੀ ਹੈ ਤਾਂ ਵਧੀਆ। ਬਾਕੀ ਜੇਕਰ ਤੁਸੀਂ ਜ਼ਿਆਦਾ ਕਿਤੇ ਜੌਬ ਕਰਦੇ ਹੋ ਤਾਂ ਇਹਨੂੰ ਸੀ ਐਨ ਜੀ ਤੇ ਕਰਵਾ ਕੇ ਇੱਕ ਬਹੁਤ ਵਧੀਆ ਆਪਸ਼ਨ ਬਣ ਜਾਂਦੀ ਹੈ। ਸੀ ਐਨ ਜੀ ਤੇ ਇਹ ਲਗਭਗ ਤੀਹ ਦੇ ਆਸੇ-ਪਾਸੇ ਤੁਹਾਨੂੰ ਐਵਰੇਜ ਦੇ ਕੇ ਦੇ ਦੂਗੀ ਆਰਾਮ ਨਾਲ ਹੀ, ਜਿਹੜੀ ਕਿ ਇੱਕ ਬਹੁਤ ਵਧੀਆ ਗੱਲ ਹੈ ਡੇਲੀ ਦੀ ਅਪ ਡਾਊਨ ਵਾਸਤੇ। ਨਾਲੇ ਮਿੱਟੀ ਘੱਟੇ ਤੋਂ ਤੁਸੀਂ, ਮੀਂਹ ਹਨੇਰੀ ਤੋਂ ਵੀ ਬਚ ਸਕਦੇ ਹੋ। ਇੱਕ ਬਹੁਤ ਵਧੀਆ ਆਪਸ਼ਨ ਬਣ ਜਾਂਦੀ ਹੈ ਜੇ ਤੁਸੀਂ ਕਿਤੇ ਦੂਰ ਦੁਰਾਡੇ ਜਾਂ ਕੋਈ ਤੁਹਾਨੂੰ ਪੱਚੀ ਤੀਹ ਕਿਲੋਮੀਟਰ, ਕਿਤੇ ਪੰਜਾਹ ਕਿਲੋਮੀਟਰ ਸਰਵਿਸ ਕਰਦੇ ਹੋ ਤਾਂ।
ਤੇ ਨਾਲ ਇੱਕ ਹੋਰ ਗੱਲ, ਗੱਡੀ ਦਾ ਪਾਰਟਸ ਤੁਹਾਨੂੰ ਜਿੱਥੋਂ ਮਰਜ਼ੀ ਲੈ ਲਓ, ਡਿਸਪੋਜ਼ਲ ਵੀ ਮਿਲ ਜਾਂਦਾ, ਨਵਾਂ ਵੀ ਮਿਲ ਜਾਂਦਾ, ਜਿਵੇਂ ਮਰਜ਼ੀ ਲੈ ਲਓ, ਕੋਈ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਇਹਦੀ ਉਹੀ ਗੱਲ, ਜੇ ਸਾਲ ਦੋ ਸਾਲ ਰਹਿੰਦੇ ਤੁਸੀਂ ਇਹ ਗੱਡੀ ਨੂੰ ਵੇਚ ਦੋਗੇ ਤਾਂ ਸੱਠ ਸੱਤਰ ਹਜ਼ਾਰ ਰੁਪਏ ਦੀ ਤੁਹਾਡੀ ਗੱਡੀ ਇਹ ਵਿਕ ਵੀ ਜਾਊਗੀ। ਜੇਕਰ ਨਹੀਂ ਤਾਂ ਪੰਜ ਸੱਤ ਸਾਲ ਜੇਕਰ ਤੁਸੀਂ ਇਹ ਗੱਡੀ ਨੂੰ ਵਰਤੋਗੇ ਤਾਂ ਤੁਹਾਡੀ ਤੀਹ ਚਾਲੀ ਹਜ਼ਾਰ ਰੁਪਏ ਦੀ ਕਬਾੜੀਆ ਘਰੋਂ ਤੋਲ ਕੇ ਵੀ ਲੈ ਜਾਊਗਾ, ਜਿਹੜੀ ਕਿ ਹੈ ਨਾ ਵਧੀਆ ਗੱਲ। ਇਹਦੇ ਮੁਕਾਬਲੇ ਜੇ ਤੁਸੀਂ ਵੇਖੋ ਵੱਡੀਆਂ ਕਾਰਾਂ ਜਿਹੜੀਆਂ, ਉਹਨਾਂ ਦੇ ਵਿੱਚ ਡੈਪਰੀਸ਼ੀਏਸ਼ਨ ਬਹੁਤ ਜ਼ਿਆਦਾ ਆ ਜਾਂਦਾ। ਸਾਰਿਆਂ ਨਾਲੋਂ ਬੈਡ ਐਸੈਟ ਮੰਨਿਆ ਹੀ ਕਾਰ ਨੂੰ ਜਾਂਦਾ। ਅੱਜ ਤੁਸੀਂ ਫਰਜ਼ ਕਰੋ ਵੀਹ ਪੱਚੀ ਲੱਖ ਦੀ ਕਰੇਟਾ ਲੈ ਲਈ, ਸਕੋਰਪੀਓ ਲੈ ਲਈ, ਕੋਈ ਹੋਰ ਜੇਕਰ ਕੋਈ ਫਰਜ਼ ਕਰੋ ਤੁਸੀਂ ਵੀਹ ਲੱਖ ਰੁਪਏ ਦੀ ਕੋਈ ਗੱਡੀ ਲੈ ਲੈਂਦੇ ਹੋ ਤਾਂ ਉਹਨੂੰ ਦਸ ਸਾਲ ਉਹਦੀ ਮਿਆਦ ਰੱਖੀ ਹੈ, ਤਾਂ ਦਸ ਸਾਲਾਂ ਬਾਅਦ ਜਿਹੜੀ ਉਹਦੀ ਕੀਮਤ ਹੈ ਚਾਲੀ ਪਰਸੈਂਟ ਰਹਿ ਜੂਗੀ, ਤੀਹ ਪਰਸੈਂਟ ਰਹਿ ਜੂਗੀ। ਤੁਸੀਂ ਦੇਖੋ ਇੱਕ ਕਿੰਨੀ ਡੈਪਰੀਸ਼ੀਏਸ਼ਨ ਡੈਪਰੀਸ਼ੀਏਸ਼ਨ ਪਈ ਉਹਦੇ 'ਤੇ, ਕਿੰਨੀ ਅਮਾਊਂਟ ਉੱਡੀ, ਕਿੰਨੀ ਉਹਦੀ ਅਮਾਊਂਟ ਆ ਜਿਹੜੀ ਘੱਟ ਹੋ ਗਈ। ਸੋ ਇਸ ਕਰਕੇ ਬੈਡ ਐਸੈਟ ਤੋਂ ਬਚੋ। ਜੇਕਰ ਤੁਹਾਡਾ ਵੱਡਾ ਕੋਈ ਲੰਮਾ ਨਹੀਂ ਜਾਣਾ, ਕੋਈ ਨਹੀਂ ਇੰਨੀ ਜ਼ਰੂਰਤ, ਤਾਂ ਇਹ ਗੱਡੀਆਂ ਨਾਲ ਵੀ ਸਰ ਸਕਦਾ, ਬਹੁਤ ਵਧੀਆ ਆਪਸ਼ਨ ਹੋ ਜਾਂਦੀ ਹੈ। ਚੌਥੇ ਨੰਬਰ ਤੇ ਜਿਹੜੀ ਕਿ ਮੈਂ ਆਪ ਗੱਡੀ ਯੂਜ਼ ਕੀਤੀ ਹੋਈ ਹੈ, ਮੈਨੂੰ ਉਹਦੇ ਗੁਣਾਂ ਦਾ ਤਾਂ ਕਰਕੇ ਪਤਾ, ਤਾਂ ਹੀ ਕਰਕੇ ਮੈਂ ਤੁਹਾਨੂੰ ਸੁਜੈਸਟ ਕਰ ਰਿਹਾ ਜੀ, ਉਹ ਹੈ ਜੀ ਫੋਰਡ ਦੀ ਫਿਗੋ। ਫੋਰਡ ਦੀ ਫਿਗੋ ਜੇਕਰ ਤੁਸੀਂ ਬਾਰਾਂ, ਤੇਰਾਂ, ਚੌਦਾਂ ਮਾਡਲ ਤੱਕ ਵੀ ਜੇ ਤੁਸੀਂ ਲੈ ਲਓਗੇ ਨਾ, ਇੱਕ ਲੱਖ ਤੋਂ ਲੈ ਕੇ ਇੱਕ ਲੱਖ ਤੀਹ ਪੱਚੀ ਹਜ਼ਾਰ ਰੁਪਏ ਤੱਕ ਤੁਹਾਨੂੰ ਬਹੁਤ ਵਧੀਆ ਗੱਡੀ ਮਿਲ ਜੂਗੀ। ਯਕੀਨ ਮੰਨਿਓ, ਗੱਡੀ ਇੰਨੀ ਕੁ ਰਿਲਾਇਬਲ ਹੈ, ਇੰਨੀ ਕੁ ਜੰਮ ਕੇ ਚੱਲਦੀ ਹੈ, ਤੁਸੀਂ ਭਾਵੇਂ ਦੋ ਸੌ ਤਿੰਨ ਸੌ ਕਿਲੋਮੀਟਰ ਵੀ ਗੱਡੀ ਨੂੰ ਲੈ ਕੇ ਜਾ ਸਕਦੇ ਹੋ ਬੇਫਿਕਰ ਹੋ ਕੇ। ਗੱਡੀ ਜੰਮ ਕੇ ਚੱਲਦੀ ਹੈ, ਤੁਹਾਨੂੰ ਥਕਾਵਟ ਬਿਲਕੁਲ ਵੀ ਮਹਿਸੂਸ ਨਹੀਂ ਹੋਣ ਦਿੰਦੀ। ਸਸਪੈਂਸ਼ਨ ਫੋਰਡ ਦਾ ਤੁਸੀਂ ਆਪ ਹੀ ਜਾਣਦੇ ਹੋ, ਸਿਆਣੇ ਹੋ, ਬਹੁਤ ਵਧੀਆ ਸਸਪੈਂਸ਼ਨ ਹੈ ਗੱਡੀ ਦਾ, ਜੰਮ ਕੇ ਚੱਲਦੀ ਹੈ ਪੂਰੀ। ਗੱਡੀ ਦੀ ਜੇਕਰ ਡੀਜ਼ਲ ਤੇ ਉਹਦੀ ਐਵਰੇਜ ਦੀ ਗੱਲ ਕਰੀਏ, ਵੀਹ ਤੋਂ ਬਾਈ ਕਿਲੋਮੀਟਰ ਪ੍ਰਤੀ ਲੀਟਰ ਦੀ ਉਹਦੀ ਗੱਡੀ ਦੀ ਐਵਰੇਜ ਹੈ। ਤੇ ਸਰਵਿਸ ਇੱਕ ਹੁਣ ਤੁਹਾਨੂੰ ਪਤਾ ਹੈ ਕੰਪਨੀ ਛੱਡ ਕੇ ਜਾ ਚੁੱਕੀ ਹੈ, ਆਮ ਉਹਦਾ ਪਾਰਟਸ ਜਿੱਥੋਂ ਮਰਜ਼ੀ ਲੈ ਲਓ, ਕੋਈ ਚੱਕਰ ਨਹੀਂ, ਮਿਲ ਜਾਂਦਾ, ਉਹਦਾ ਤੇਲ ਵਗੈਰਾ ਮਿਲ ਜਾਂਦਾ। ਇੱਕ ਨਾਰਮਲ ਮਿਸਤਰੀ ਦੇ ਉੱਤੋਂ ਉਹਦੀ ਸਰਵਿਸ ਕਰਾਓ, ਦੋ ਹਜ਼ਾਰ ਰੁਪਈਏ ਦੇ ਵਿੱਚ ਗੱਡੀ ਦੀ ਸਰਵਿਸ ਹੋ ਜਾਂਦੀ ਹੈ, ਕੋਈ ਬਹੁਤਾ ਉਹਦਾ ਖਰਚਾ ਨਹੀਂ ਆਉਂਦਾ। ਸੋ ਮੇਰੇ ਵੱਲੋਂ ਇਹ ਤੁਹਾਨੂੰ ਪੂਰੀ ਰਿਕਮੈਂਡੇਸ਼ਨ ਹੈ, ਪੂਰੀ ਤੁਸੀਂ ਕਾਰ ਨੂੰ ਲੈ ਸਕਦੇ ਹੋ ਜੇਕਰ ਤੁਹਾਡੇ ਫੋਰਡ ਫਿਗੋ ਖੜੀ ਹੈ। ਹਾਂ, ਇੰਨਾ ਜ਼ਰੂਰ ਦੇਖ ਲਿਓ ਰਫ ਨਾ ਚੱਲੀ ਹੋਵੇ ਪਹਿਲਾਂ, ਇਹ ਜ਼ਰੂਰ ਦੇਖ ਲਿਓ। ਕਿਵੇਂ ਚੈੱਕ ਕਰਨੀ ਹੈ, ਆਪਣੇ ਚੈਨਲ ਦੇ ਉੱਤੇ ਇੱਕ ਵੀਡੀਓ ਪਈ ਹੈ ਵੀ ਤੁਸੀਂ ਪੁਰਾਣੀ ਗੱਡੀ ਕਿਵੇਂ ਚੈੱਕ ਕਰਨੀ ਹੈ। ਜੇਕਰ ਤੁਸੀਂ ਉਹ ਦੇਖ ਲਓ ਤਾਂ ਤੁਹਾਨੂੰ ਗੱਡੀ ਲੈਣ ਦੇ ਵਿੱਚ ਪੂਰੀ ਮਦਦ ਕਰੂਗੀ, ਹੋ ਸਕਦਾ ਵੀ ਤੁਹਾਡਾ ਕਿਤੇ ਨਾ ਕਿਤੇ ਕੋਈ ਫਾਇਦਾ ਹੋ ਜੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਕਿਸੇ ਅਗਲੇ ਵਧੀਆ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।